ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਜ਼ਿਆਦਾ ਵਧੀਆ ਹੋਵੋਗੇ ਤੇ ਅੱਜ ਆਪਾਂ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਹਾਂ ਜੀ। ਇਹ ਵੀਡੀਓ ਹੈਗੀ ਹੈ ਜੀ ਸਾਡਾ ਪੰਜਾਬ ਟੀਮ ਬਾਰੇ, ਵਿੱਕੀ ਕੰਵਲ ਬਾਰੇ, ਜੋ ਉਹਨਾਂ ਦੇ ਚੈਨਲ ਤੇ ਵੀਡੀਓਜ਼ ਅਪਲੋਡ ਹੁੰਦੀਆਂ ਵਾ ਤੇ ਆਪਾਂ ਉਹਨਾਂ ਨੂੰ ਬੇਸਬਰੀ ਦੇ ਨਾਲ ਦੇਖਦੇ ਹਾਂ ਜੋ ਉਹ ਵੈਬ ਸੀਰੀਜ਼ ਬਣਾਉਂਦੇ ਆ। ਤੇ ਉਹਨਾਂ ਦੀ ਇੱਕ ਵੀਡੀਓ ਸੀ ਮਾੜਾ ਜਗੀਰਦਾਰ, ਜੋ ਕਿ ਬਹੁਤ ਹੀ ਜ਼ਿਆਦਾ ਦਿਨਾਂ ਤੋਂ ਨਹੀਂ ਆ ਰਹੀ। ਆਪਾਂ ਤੁਹਾਨੂੰ ਦੱਸਾਂਗੇ ਕਿ ਇਹ ਵੀਡੀਓ ਕਿਉਂ ਨਹੀਂ ਆ ਰਹੀ, ਕੀ ਇਸ ਦਾ ਕਾਰਨ ਹੈ, ਇਹ ਵੀਡੀਓ ਆਊਗੀ ਜਾਂ ਨਹੀਂ ਆਊਗੀ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਆਪਾਂ ਤੁਹਾਨੂੰ ਦੱਸ ਦਈਏ, ਉਹਨਾਂ ਦੀਆਂ ਤਿੰਨ ਚਾਰ ਵੀਡੀਓ ਚੱਲ ਰਹੀਆਂ ਵਾ। ਉਹਨਾਂ ਦੀ ਬਰਕਤ ਵੀਡੀਓ ਵੀ ਚੱਲ ਰਹੀ ਆ, ਮੱਤ ਤੇ ਪੜਦਾ ਵੀ ਵੀਡੀਓ ਚੱਲ ਰਹੀ ਹੈ ਤੇ ਮਾਏ ਮੈਂ ਕਿਹਨੂੰ ਦਰਦ ਸੁਣਾਵਾਂ, ਇਹ ਵੀਡੀਓ ਖਤਮ ਹੋ ਚੁੱਕੀ ਆ। ਮਾੜਾ ਜਗੀਰਦਾਰ ਵੀ ਵੀਡੀਓ ਚੱਲ ਰਹੀ ਸੀ ਉਹਨਾਂ ਦੀ ਤੇ ਹੁਣ ਉਹਨਾਂ ਦੀ ਨਵੀਂ ਵੀ ਸੀਰੀਜ਼ ਆਈ ਹੈ, ਜਿਹੋ ਜਿਹਾ ਬੀਜੋਗੇ ਉਹੋ ਜਿਹਾ ਵੱਢੋਗੇ। ਹਾਂਜੀ, ਇਹ ਵੀਡੀਓ ਇਹ ਵੀਡੀਓ ਨਵੀਂ ਹੀ ਆਈ ਆ ਤੇ ਉਹਨਾਂ ਨੇ ਹਰ ਇੱਕ ਵੀਡੀਓ ਦੇ ਵਿੱਚ ਇੱਕ ਬਹੁਤ ਹੀ ਵਧੀਆ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ। ਮਾਏ ਮੈਂ ਕਿਹਨੂੰ ਦਰਦ ਸੁਣਾਵਾਂ ਵਾਲੀ ਕਹਾਣੀ ਵੀ ਬਹੁਤ ਹੀ ਵਧੀਆ ਸੀ ਤੇ ਬਹੁਤ ਲੋਕਾਂ ਨੇ ਉਸ ਨੂੰ ਪਿਆਰ ਦਿੱਤਾ ਤੇ ਉਸ ਵੀਡੀਓਜ਼ ਦੇ ਬੰਦ ਹੋਣ ਦਾ ਬਹੁਤ ਜ਼ਿਆਦਾ ਉਹਨਾਂ ਨੂੰ ਦੁੱਖ ਵੀ ਲੱਗਿਆ ਕਿ ਇਹ ਵੀਡੀਓ ਬੰਦ ਹੋ ਗਈ ਆ। ਉਸ ਦੇ ਵਿੱਚ ਬਹੁਤ ਹੀ ਕੁਝ ਸਿੱਖਣ ਨੂੰ ਮਿਲਿਆ ਉਸ ਵੀਡੀਓ ਦੇ ਵਿੱਚ। ਇੱਦਾਂ ਹੀ ਬਰਕਤ ਵੀਡੀਓ ਚੱਲ ਰਹੀ ਹੈ, ਜਿਸ ਦੇ ਵਿੱਚ ਬਹੁਤ ਹੀ ਕੁਝ ਸਿੱਖਣ ਨੂੰ ਮਿਲੂਗਾ ਤੇ ਸਿੱਖਣ ਨੂੰ ਮਿਲਿਆ ਵੀ ਆ। ਇਹ ਅੱਜ ਦੀ ਰਿਐਲਿਟੀ ਹੀ ਉਹਨਾਂ ਨੇ ਸ਼ੋਅ ਕੀਤੀ ਹੈ ਜੋ ਅੱਜ ਕੱਲ੍ਹ ਦੇ ਘਰਾਂ ਦੇ ਵਿੱਚ ਚੱਲ ਰਿਹਾ ਵਾ। ਤੇ ਹੁਣ ਉਹਨਾਂ ਦੀ ਇੱਕ ਵੀਡੀਓ ਆਈ ਹੈ ਨਵੀਂ, ਜਿਹੋ ਜਿਹਾ ਬੀਜੋਗੇ ਉਹੋ ਜਿਹਾ ਹੀ ਵੱਢੋਗੇ। ਉਸ ਵਿੱਚ ਤਾਂ ਉਹਨਾਂ ਨੇ ਬੇਕਮਾਲ ਹੀ ਮਤਲਬ ਕਿ ਐਕਟਿੰਗ ਕੀਤੀ ਆ, ਮਤਲਬ ਕਿ ਉਹ ਇੰਨਾ ਵਧੀਆ ਜ਼ਿਆਦਾ ਦਿਖਾਇਆ ਵਾ ਕਿ ਕਿਵੇਂ ਹੈ ਨਾ ਵੀ ਜਿਹੋ ਜਿਹਾ ਆਪਾਂ ਬੱਚਿਆਂ ਨੂੰ ਪਹਿਲਾਂ ਸਿੱਖਿਆ ਦੇਵਾਂਗੇ, ਉਹੋ ਜਿਹੀ ਹੀ ਉਹ ਬੱਚੇ ਗਾਂਹ ਜਾ ਕੇ ਵੱਡੇ ਹੋਣਗੇ ਤੇ ਉਹਨਾਂ ਨੂੰ ਉਹੀ ਸਿੱਖਿਆ ਮਿਲੂਗੀ। ਜੇ ਆਪਾਂ ਪਹਿਲਾਂ ਹੀ ਉਹਨਾਂ ਦੇ ਵਿੱਚ ਦਰੈਤ ਭਾਵਨਾ ਪਾਈ ਜਾਵਾਂਗੇ ਪਾਈ ਜਾਵਾਂਗੇ ਤੇ ਵੱਡੇ ਹੋ ਕੇ ਬੱਚਿਆਂ ਨੇ ਉੱਦਾਂ ਦਾ ਹੀ ਸਿੱਖਣਾ ਵਾ। ਤੇ ਇੱਕ ਉਹਨਾਂ ਦੀ ਚੱਲ ਰਹੀ ਹੈ ਜੀ ਮੱਤ ਤੇ ਪੜਦਾ ਵੀਡੀਓ, ਜੋ ਕਿ ਬਹੁਤ ਹੀ ਨਾਈਸ ਆ। ਅੱਜ ਦੀ ਰਿਐਲਿਟੀ ਦਿਖਾਈ ਆ ਉਸ ਵਿੱਚ ਵੀ ਦੋ ਭਰਾਵਾਂ ਦੇ ਵਿੱਚ। ਇਹ ਉਹਨਾਂ ਦੀ ਰੀਅਲ ਘਰ ਦੀ ਕਹਾਣੀ ਨਹੀਂ ਕਿ ਆਪਾਂ ਕਹਿ ਦਈਏ ਰੀਅਲ ਇਹ ਉਹਨਾਂ ਨੇ ਸਿਰਫ ਵੀਡੀਓ ਹੀ ਬਣਾਈ ਆ ਤੇ ਉਹਨਾਂ ਨੇ ਉਹ ਰਿਐਲਿਟੀ ਹੀ ਦਿਖਾਈ ਆ ਕਿ ਕਿਵੇਂ ਦੋ ਭਰਾ ਹੁੰਦੇ ਆ, ਵੱਡਾ ਭਰਾ ਦੇ ਸਿਰ ਤੇ ਸਾਰੀ ਜ਼ਿੰਮੇਵਾਰੀ ਹੁੰਦੀ ਹੈ ਤੇ ਛੋਟਾ ਭਰਾ ਕਿਵੇਂ ਉਹ ਜ਼ਿੰਮੇਵਾਰੀ ਨੂੰ ਨਹੀਂ ਪੂਰਾ ਕਰਦਾ, ਹੈ ਨਾ, ਆਪਣੀ ਜ਼ਿੰਮੇਵਾਰੀ ਨਹੀਂ ਚੱਕਦਾ, ਕਿਉਂਕਿ ਵੱਡੇ ਭਰਾ ਭਰਜਾਈ ਹਰ ਇੱਕ ਘਰ ਦੇ ਵਿੱਚ ਇਹੀ ਇਹ ਚੱਲ ਰਿਹਾ ਹੁੰਦਾ ਕਿ ਵੱਡਿਆਂ ਨੂੰ ਬਹੁਤ ਸਾਰੀਆਂ ਟੈਨਸ਼ਨਾਂ ਹੁੰਦੀਆਂ ਜੋ ਕਿ ਛੋਟੇ ਨਹੀਂ ਸਮਝ ਪਾਉਂਦੇ। ਕਈ ਘਰਾਂ ਦੇ ਵਿੱਚ ਛੋਟੇ ਇੱਦਾਂ ਦੇ ਹੁੰਦੇ ਆ ਜੋ ਵੱਡੇ ਨਹੀਂ ਸਮਝ ਪਾਉਂਦੇ ਹੁੰਦੇ। ਹਰ ਘਰ ਦੀ ਇਹ ਕਹਾਣੀ ਅੱਜ ਦੇ ਟਾਈਮ ਦੀ ਰਿਐਲਿਟੀ ਸੱਚਾਈ ਦਿਖਾਈ ਆ। ਉਹਨਾਂ ਦੀਆਂ ਸਾਰੀਆਂ ਵੀਡੀਓਜ਼ ਅਪਲੋਡ ਹੋ ਰਹੀਆਂ, ਪਰ ਉਹਨਾਂ ਦੀ ਮਾੜਾ ਜਗੀਰਦਾਰ ਵੀਡੀਓ ਨਹੀਂ ਆ ਰਹੀ। ਉਹਨਾਂ ਨੇ ਕੋਈ ਕਾਰਨ ਵੀ ਨਹੀਂ ਦੱਸਿਆ ਜਾਂ ਉਹਨਾਂ ਨੇ ਕੋਈ ਵਲੋਗ ਪਾ ਕੇ ਵੀ ਨਹੀਂ ਦੱਸਿਆ ਵੀ ਉਹਨਾਂ ਦੀ ਇਹ ਵੀਡੀਓ ਕਿਉਂ ਨਹੀਂ ਆ ਰਹੀ। ਪਰ ਉਹ ਆਪਾਂ ਨੂੰ ਲੱਗਦਾ, ਆਪਾਂ ਨੂੰ ਇਹੀ ਰੱਖਣਾ ਚਾਹੀਦਾ ਕਿ ਮੈਨੂੰ ਲੱਗਦਾ ਕਿ ਉਹ ਉਹ ਵੀਡੀਓ ਨੂੰ ਜਲਦੀ ਤੋਂ ਜਲਦੀ ਹੀ ਪਾਉਣਗੇ, ਕਿਉਂਕਿ ਹਰ ਇੱਕ ਵੀਡੀਓ ਵਿੱਚ ਉਹਨਾਂ ਨੂੰ ਵਧੀਆ ਉਹਨਾਂ ਢੰਗ ਨਾਲ ਦਿਖਾਉਣੀ ਹੁੰਦੀ ਆ। ਇਸ ਕਰਕੇ ਉਹਨਾਂ ਕੋਲ ਇੰਨਾ ਜ਼ਿਆਦਾ ਟਾਈਮ ਨਹੀਂ ਹੋਣਾ, ਜਿਸ ਦੇ ਕਾਰਨ ਉਹ ਵੀਡੀਓ ਵੀ ਉਹ ਸ਼ੂਟ ਕਰ ਪਾਉਣ। ਉਮੀਦ ਕਰਦੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ। ਚੈਨਲ ਤੇ ਪਹਿਲੀ ਵਾਰ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ।